ਜੇਕਰ ਮਹਿਲਾਵਾਂ ਚਾਹਣ ਤਾਂ ਉਹ ਹਵਾ ਦਾ ਰੁੱਖ ਵੀ ਬਦਲ ਸਕਦੀਆਂ ਹਨ, ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਪੈਂਦੀ। ਅਜਿਹਾ ਹੀ ਕੁਝ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ ਕਰਕੇ ਦਿਖਾਇਆ, ਜਦੋਂ ਫਗਵਾੜਾ ਵਿੱਚ ਕੱਢੇ ਗਏ ਮਹਿਲਾਵਾਂ ਦੇ ਰੋਡ ਸ਼ੋਅ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਮਹਿਲਾਵਾਂ ਇਕੱਤਰ ਹੋਈਆਂ। ਅਨੀਤਾ ਸੋਮ ਪ੍ਰਕਾਸ਼ ਕੈਂਥ ਵੱਲੋਂ ਕੀਤੇ ਗਏ ਇਸ ਮਹਿਲਾਵਾਂ ਦੇ ਰੋਡ ਸ਼ੋਅ ਨੇ ਇੱਕ ਵਾਰ ਬਾਕੀ ਸਿਆਸੀ ਪਾਰਟੀਆਂ ਨੂੰ ਸ਼ਸ਼ੋਪੰਜ ਵਿੱਚ ਤੇ ਜ਼ਰੂਰ ਪਾ ਦਿੱਤਾ ਹੋਵੇਗਾ ਕਿ ਇੰਨੀਆਂ ਮਹਿਲਾਵਾਂ ਫਗਵਾੜਾ ਵਿੱਚ ਆ ਕਿਵੇਂ ਗਈਆਂ। ਤੇ ਜੇਕਰ ਕੋਈ ਪਾਰਟੀ ਆਗੂ ਹਾਲੇ ਵੀ ਅਨੀਤਾ ਸੋਮ ਪ੍ਰਕਾਸ਼ ਕੈਂਥ ਦੀ ਤਾਕਤ ਨੂੰ ਆਪਣੇ ਆਂਕੜਿਆਂ ਅਨੁਸਾਰ ਘੱਟ ਮਾਪ ਰਿਹਾ ਹੈ, ਤਾਂ ਉਸ ਨੂੰ ਆਪਣੇ ਆਂਕੜੇ ਦੁਬਾਰਾ ਚੈੱਕ ਕਰਵਾਉਣੇ ਪੈ ਸਕਦੇ ਹਨ। ਅਨੀਤਾ ਸੋਮ ਪ੍ਰਕਾਸ਼ ਕੈਂਥ ਨੇ ਫਗਵਾੜਾ ਵਿੱਚ ਮਹਿਲਾਵਾਂ ਦਾ ਰੋਡ ਸ਼ੋਅ ਕੱਢ ਕੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੀ ਸੀਟ ਤੇ ਮਜ਼ਬੂਤ ਦਾਅਵੇਦਾਰੀ ਪੇਸ਼ ਕੀਤੀ ਹੈ। ਦੇਖੋ ਪੂਰੀ ਖਬਰ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ।
ਫੁੱਲ ਵਾਲੇ ਦੀ ਬੱਲੇ ਬੱਲੇ, ਫੁੱਲ ਵਾਲੇ ਦੀ ਬੱਲੇ ਬੱਲੇ। ਮੋਹਰ ਕਿੱਥੇ ਲਾਣੀ ਆ? ਉਹ ਮੋਹਰ ਕਿੱਥੇ ਲਾਣੀ ਆ? ਮੈਡਮ ਅਨੀਤਾ ਸੋਮ ਪ੍ਰਕਾਸ਼ ਜਿੰਦਾਬਾਦ, ਜਿੰਦਾਬਾਦ। ਮੈਡਮ ਅਨੀਤਾ ਸੋਮ ਪ੍ਰਕਾਸ਼ ਜਿੰਦਾਬਾਦ, ਜਿੰਦਾਬਾਦ।
मैं नेहा गुप्ता। अब की बार मोदी सरकार, मोदी सरकार, मोदी सरकार, अब की बार मोदी सरकार।
अब की बार अब की बार
अनीता सोम प्रकाश जिंदाबाद, अनीता सोम प्रकाश मोदी सरकार जय जनता पार्टी दी।
जिंदाबाद, जिंदाबाद।
ਜੈ ਸ਼੍ਰੀ ਰਾਮ। ਅੱਜ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਜੀ ਆਪਣੀ ਇੱਥੋਂ ਲੇਡੀਜ਼ ਨੂੰ ਲੈ ਕੇ ਰੋਡ ਸ਼ੋਅ ਕੱਢਣ ਜਾ ਰਹੇ ਨੇ ਔਰ ਬਹੁਤ ਹੀ ਹੁੰਮ ਹੁਮਾ ਕੇ ਤੇ ਸਾਰੀਆਂ ਲੇਡੀਜ਼ ਪਹੁੰਚੀਆਂ ਹੋਈਆਂ ਨੇ। ਔਰ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਪਹਿਲੀ ਤਰੀਕ ਨੂੰ ਆਪਣੇ ਆਪਣੇ ਘਰਾਂ ਤੋਂ, ਆਲੇ ਦੁਆਲੇ ਤੋਂ, ਸਾਰੇ ਪਾਸੇ ਆਪਣੀਆਂ ਵੋਟਾਂ ਨੂੰ ਕੱਢ ਕੇ ਅਨੀਤਾ ਸੋਮ ਪ੍ਰਕਾਸ਼ ਨੂੰ ਜ਼ੋਰ ਨਾਲ ਵੋਟਾਂ ਪਵਾਈਆਂ ਜਾਣ। ਜੈ ਸ਼੍ਰੀ ਰਾਮ।
ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਲਈ ਰੋਡ ਸ਼ੋਅ ਰੱਖਿਆ ਵਾ ਲੇਡੀਜ਼ ਦਾ। ਤੁਸੀਂ ਇਹ ਦੇਖੋ, ਮੈਂ ਕੈਮਰਾਮੈਨ ਨੂੰ ਇੱਕ ਵਾਰੀ ਜ਼ਰੂਰ ਕਹੂੰਗਾ ਕਿ ਪਿੱਛੇ ਤੇ ਦਿਖਾਓ ਜਿਹੜਾ ਲੇਡੀਜ਼ ਦਾ ਰਸ਼ ਠਾਠਾਂ ਮਾਰਦਾ। ਗਰਮੀ ਮੇਰੇ ਹਿਸਾਬ ਨਾਲ ਪੰਤਾਲੀ ਤੋਂ ਪਲੱਸ ਹੋਊਗੀ। ਐਡੀ ਗਰਮੀ ਦੇ, ਐਡੀ ਧੁੱਪ ਦੇ ਬਾਵਜੂਦ ਵੀ ਲੋਕਾਂ ਦਾ, ਲੇਡੀਜ਼ ਦਾ ਇੰਨਾ ਪਿਆਰ। ਇਹ ਆ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦਾ ਫਗਵਾੜਾ। ਉਹਨਾਂ ਦਾ ਪਿਆਰ, ਉਹਨਾਂ ਦਾ ਵੱਲੋਂ ਦਿੱਤਾ ਹੋਇਆ ਪ੍ਰੇਮ ਜਿਹੜਾ ਲੇਡੀਜ਼ ਵੱਲੋਂ ਅੱਜ ਦਿਖਾਇਆ ਜਾ ਰਿਹਾ।
ਸਿਰਫ ਜਿਹੜੇ ਬੱਸਾਂ ਭਰ ਭਰ ਆ ਰਹੀਆਂ ਪਿੰਡਾਂ ਦੇ ਵਿੱਚੋਂ, ਤੇ ਮੈਂ ਸਾਰਿਆਂ ਨੂੰ ਬੇਨਤੀ ਇਹ ਕਰੂੰਗਾ ਕਿ ਇਹ ਕੋਈ ਅ- ਰੁਪਈਏ ਦੇ ਕੇ ਲਿ- ਲਿਆਂਦੇ ਰਸ਼ ਨਹੀਂ ਹੈਗਾ, ਇਹ ਪੇਡ ਰਸ਼ ਨਹੀਂ ਆ, ਇਹ ਮੈਡਮ ਵੱਲੋਂ ਦਿੱਤਾ ਪਿਆਰ, ਇਹ ਉਹ ਰਸ਼ ਆ। ਤੇ ਮੈਂ ਤੁਹਾਨੂੰ ਸਾਰੇ ਹਲਕੇ ਵਾਲਿਆਂ ਨੂੰ ਇਹ ਕਹੂੰਗਾ ਕਿ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਇੱਦਾਂ ਹੀ ਪਿਆਰ ਪਾਉਂਦੇ ਨੇ, ਤੇ ਪਲੀਜ਼ ਇੱਕ ਜੂਨ ਨੂੰ ਆਪਣਾ ਇੱਕ ਕੀਮਤੀ ਵੋਟ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਕਮਲ ਦੇ ਨਿਸ਼ਾਨ ਤੇ ਬਟਨ ਦਬਾ ਕੇ ਉਹਨਾਂ ਨੂੰ ਕਾਮਯਾਬ ਬਣਾਓ, ਤੇ ਉਮੀਦ ਹੈ ਪੂਰੀ ਤੁਹਾਨੂੰ ਵੀ ਇੱਦਾਂ ਹੀ ਪਿਆਰ ਦਊਗੇ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ।
ਭਾਰਤੀ
ਜਨਤਾ ਪਾਰਟੀ ਜਿੰਦਾਬਾਦ।